ਕੀਤਿਆਂ ਬਿਨ ਕਰਤੂਤ ਦੇ ਕੋਈ ਨੀ ਮੰਨਦਾ ਬਾਤ, ਵਰਦੀ ਵੇਖੀ ਕਿਸੇ ਨਾ ਬਿਨ ਬਾਦਲ ਬਰਸਾਤ।
ਲਓ ਜੀ, ਹੁਣ ਸੁਣੋ ਤਾਜਪੋਸ਼ੀ ਮਹਾਰਾਜਾ ਰਣਜੀਤ ਸਿੰਘ। ਅਜੇ ਰਣਜੀਤ ਸਿੰਘ ਮਹਾਰਾਜਾ ਨਹੀਂ ਬਣਿਆ ਜਦੋਂ ਦੀ ਮੈਂ ਗੱਲ ਗੁਰੂ ਕੀ ਸੰਗਤ ਨਾਲ ਕਰਨ ਲੱਗਾ। ਅਹਿਮਦ ਸ਼ਾਹ ਅਬਦਾਲੀ ਨੇ 11 ਹਮਲੇ ਮੇਰੇ ਭਾਰਤ ਤੇ ਕੀਤੇ ਨੇ। ਉਹਨੇ ਰੱਜ ਕੇ ਮੇਰੇ ਦੇਸ਼ ਨੂੰ ਲੁੱਟਿਆ। ਉਹਦੇ ਪੁੱਤਰ ਤੈਮੂਰ ਸ਼ਾਹ ਨੇ 5 ਹਮਲੇ ਕੀਤੇ ਨੇ। ਪਰ ਖਾਲਸਿਓ, ਖੁਸ਼ੀ ਦੀ ਗੱਲ ਇਹ ਹੈ, ਉਹਨੇ ਰਾਜਪੂਤ ਤੇ ਲੁੱਟੇ, ਉਹਨੇ ਮਰਹੱਟੇ ਤੇ ਲੁੱਟੇ, ਪਰ ਤੈਮੂਰ ਸ਼ਾਹ ਪੰਜਾਬ ਦੀ ਧਰਤੀ ਵੱਲੇ ਨਿਗਾਹ ਨਹੀਂ ਕਰ ਸਕਿਆ। ਇਸ ਤੋਂ ਪਿੱਛੋਂ ਤੈਮੂਰ ਸ਼ਾਹ ਦਾ ਪੁੱਤਰ ਸ਼ਾਹ ਜ਼ਮਾਨ ਚੜ੍ਹ ਕੇ ਆਇਆ। ਇਹਨੇ ਪੰਜਾਬ ਨੂੰ ਲੁੱਟਣ ਦੀ ਖਾਤਰ ਬਹੁਤ ਹੱਥ ਪੈਰ ਮਾਰੇ। ਇੱਕ ਵਾਰ ਜਦ ਇਹ ਚੌਥੇ ਹਮਲੇ ਆ ਰਿਹਾ ਸੀ ਤੇ ਪਤਾ ਲੱਗਾ ਸਿੱਖਾਂ ਦੇ ਦਲਾਂ ਨੂੰ ਕਿ ਤੈਮੂਰ ਸ਼ਾਹ ਦਾ ਪੁੱਤਰ ਸ਼ਾਹ ਜਮਾਲ ਚੜ੍ਹ ਕੇ ਆ ਰਿਹਾ। ਸਿੱਖਾਂ ਨੇ ਗੁਰਮਤਾ ਕੀਤਾ ਕਿ ਆ ਲੈਣ ਦਿਓ, ਫਿਰ ਉਹਦੇ ਨਾਲ ਗੱਲ ਕਰਾਂਗੇ। ਸ਼ਾਹ ਜਮਾਨ ਨੇ ਰਣਜੀਤ ਸਿੰਘ ਨੂੰ ਇੱਕ ਚਿੱਠੀ ਲਿਖੀ ਤੇ ਚਿੱਠੀ ਵਿੱਚ ਲਿਖਿਆ, ਓਏ ਰਣਜੀਤ ਸਿਆਂ, ਤੈਨੂੰ ਪੰਜਾਬ ਦਾ ਰਾਜਾ ਬਣਾ ਦਿੰਦਾ, ਮੈਨੂੰ ਹਿੰਦੁਸਤਾਨ ਦਾ ਰਾਜਾ ਮੰਨ ਲੈ। ਚਿੱਠੀ ਦੇ ਕੇ ਦੂਤ ਨੂੰ ਰਣਜੀਤ ਸਿੰਘ ਦੇ ਕੋਲ ਭੇਜਿਆ। ਜਦੋਂ ਇਹ ਚਿੱਠੀ ਸਰਦਾਰ ਰਣਜੀਤ ਸਿੰਘ ਨੂੰ ਮਿਲੀ, ਉਸ ਨੇ ਇਸ ਚਿੱਠੀ ਤੇ ਕੀ ਪੜ੍ਹਿਆ, ਸੁਣੋ ਧਿਆਨ ਨਾਲ, ਮਜ਼ਮੂਨ ਕੀ ਹੈ, ਇਉਂ ਬੇਨਤੀ ਕੀਤੀ ਜਾ ਰਹੀ ਹੈ।
ਚੜ੍ਹੇ ਦਿਨ ਹਲਕਾਰਾ ਪੁੱਜਿਆ ਬਈ ਕੋਲ ਰਣਜੀਤ ਸਿੰਘ ਦੇ, ਸਤਿ ਸ੍ਰੀ ਤੇ ਅਕਾਲ ਬੁਲਾ ਕੇ ਤੇ ਖੜ੍ਹਾ ਹੋ ਗਿਆ ਹੱਥ ਜੋੜ ਕੇ।
ਖੁੱਸ ਗਿਆ ਤੇ ਮਿਲੂ ਨਾ ਵੇਲਾ ਓਏ, ਕਰਕੇ ਤੇ ਗੌਰ ਸਾਂਭ ਲੈ। ਮੇਰਾ ਬਣ ਕੇ ਸੁੱਖਾਂ ਦੀ ਮਾਣ ਜ਼ਿੰਦਗੀ ਤੇ ਤਖਤ ਲਾਹੌਰ ਸਾਂਭ ਲੈ।
ਚੜ੍ਹੇ ਦਿਨ ਹਲਕਾਰਾ ਪੁੱਜਿਆ ਬਈ ਕੋਲ ਰਣਜੀਤ ਸਿੰਘ ਦੇ, ਸਤਿ ਸ੍ਰੀ ਤੇ ਅਕਾਲ ਬੁਲਾ ਕੇ ਤੇ ਖੜ੍ਹਾ ਹੋ ਗਿਆ ਹੱਥ ਜੋੜ ਕੇ।
ਖੁੱਸ ਗਿਆ ਤੇ ਮਿਲੂ ਨਾ ਵੇਲਾ ਓਏ, ਕਰਕੇ ਤੇ ਗੌਰ ਸਾਂਭ ਲੈ। ਮੇਰਾ ਬਣ ਕੇ ਸੁੱਖਾਂ ਦੀ ਮਾਣ ਜ਼ਿੰਦਗੀ ਤੇ ਤਖਤ ਲਾਹੌਰ ਸਾਂਭ ਲੈ।
ਮੇਰੇ ਬਾਬੇ ਨੂੰ ਜਾਣਦੀ ਦੁਨੀਆ ਓਏ, ਜਮਨਾ ਇਲਾਕੇ ਮੇਰੇ ਚ, ਉੱਚੀ ਕੋਈ ਕੁਸ ਕੇ ਨਾ ਬੋਲੇ ਬਈ, ਹੋਰ ਬੰਦਾ ਰਾਜ ਤੇਰੇ ਚ।
ਵਿੱਚ ਬਾਗ ਦੇ ਕਲੋਲਾਂ ਕਰਦੇ ਓਏ, ਪਹਿਲਾਂ ਪਾਉਂਦੇ ਮੋਹਰ ਸਾਂਭ ਲੈ। ਮੇਰਾ ਬਣ ਕੇ ਸੁੱਖਾਂ ਦੀ ਮਾਣ ਜ਼ਿੰਦਗੀ ਤੇ ਤਖਤ ਲਾਹੌਰ ਸਾਂਭ ਲੈ।
ਮੇਰੇ ਸਾਹਮਣੇ ਅੜੇ ਨਾ ਕੋਈ ਓਏ, ਜੱਟ ਮਰਹੱਟੇ ਹਾਰ ਗਏ, ਬਸ ਜਿਨ੍ਹਾਂ ਨੇ ਸਮਝ ਲਿਆ ਮੈਨੂੰ ਓਏ, ਜ਼ਿੰਦਗੀ ਸੁੱਖਾਂ ਦੀ ਮਾਣ ਗਏ।
ਸੁੱਖ ਜਾਏ ਨਾ ਖੁਸ਼ੀ ਦੀ ਫੁੱਲਵਾੜੀ ਓਏ, ਗੂੰਜਾਂ ਪਾਉਂਦੇ ਭੌਰ ਸਾਂਭ ਲੈ। ਮੇਰਾ ਬਣ ਕੇ ਸੁੱਖਾਂ ਦੀ ਮਾਣ ਜ਼ਿੰਦਗੀ ਤੇ ਤਖਤ ਲਾਹੌਰ ਸਾਂਭ ਲੈ।
ਬੰਦਾ ਓਪਰਾ ਦਿਸੇ ਨਾ ਕੋਈ ਤੇ ਲੈਣਾ ਕੀ ਲੜਾ ਕੇ ਫੌਜ ਨੂੰ, ਨਾ ਰੰਡੀਆਂ ਹੋਣ ਮਟਿਆਰਾਂ, ਨਾ ਰੰਡੀਆਂ ਹੋਣ ਮਟਿਆਰਾਂ ਓਏ, ਗੱਭਰੂ ਦੀ ਜਾਨ ਨਾ ਮੁੱਕੇ।
ਉਹ ਜਿਹੜਾ ਆਉਣਾ ਏ ਸਮਾਨ ਕੰਮ ਤੇਰੇ ਓਏ, ਸਭ ਕੁਝ ਹੋਰ ਸਾਂਭ ਲੈ। ਮੇਰਾ ਬਣ ਕੇ ਸੁੱਖਾਂ ਦੀ ਮਾਣ ਜ਼ਿੰਦਗੀ ਤੇ ਤਖਤ ਲਾਹੌਰ ਸਾਂਭ ਲੈ।
ਆਪਾਂ ਲੈਣਾ ਕੀ ਮੈਦਾਨ ਵਿੱਚ ਲੜ ਕੇ ਓਏ, ਵੀਰ ਵੀਰ ਹੋ ਕੇ ਵਸੀਏ, ਫਾਇਦਾ ਨਹੀਂ ਈਰਖਾ ਦੀ ਅੱਗ ਸਾੜ ਕੇ ਓਏ, ਖੰਡ ਖੀਰ ਹੋ ਕੇ ਵਸੀਏ।
ਓ ਸ਼ਹਿਰ ਗੁੱਜਰਾਂ ਵਾਲੇ ਤੋਂ ਲੈ ਕੇ, ਸ਼ਹਿਰ ਗੁੱਜਰਾਂ ਵਾਲੇ ਤੋਂ ਲੈ ਕੇ ਓਏ, ਏਰੀਆ ਪਿਸ਼ੌਰ ਸਾਂਭ ਲੈ। ਮੇਰਾ ਬਣ ਕੇ ਸੁੱਖਾਂ ਦੀ ਮਾਣ ਜ਼ਿੰਦਗੀ ਤੇ ਤਖਤ ਲਾਹੌਰ ਸਾਂਭ ਲੈ।
ਆ ਜਾ ਮਿਲ ਲੈ ਕੇ ਨਜ਼ਰਾਨਾ, ਆ ਜਾ ਮਿਲ ਲੈ ਕੇ ਨਜ਼ਰਾਨਾ ਓਏ, ਖੁਸ਼ੀਆਂ ਦੀ ਥੋੜ ਨਾ ਰਹੂ, ਬੰਦੇ ਆਪਣੇ ਨਾ ਹੋਣ ਬਗਾਨੇ ਤੇ ਈਰਖਾ ਦੀ ਲੋੜ ਨਾ ਰਹੂ।
ਓ ਲੈ ਕੇ ਧਰਤੀ ਤੋਂ ਆਸਮਾਨ ਤੋੜੀ ਓਏ, ਉੱਡਦੇ ਜਨੌਰ ਸਾਂਭ ਲੈ। ਮੇਰਾ ਬਣ ਕੇ ਸੁੱਖਾਂ ਦੀ ਮਾਣ ਜ਼ਿੰਦਗੀ ਤੇ ਤਖਤ ਲਾਹੌਰ ਸਾਂਭ ਲੈ।
ਵੇਖੀ ਖਾਲਸਾ ਦੋਸਤੀ ਮੇਰੀ ਓਏ, ਟੁੱਟੂ ਨਾ ਕਿਸੇ ਦੇ ਤੋੜਿਆਂ, ਆ ਕੇ ਕਾਬਲੋਂ ਚੋਰ ਅਬਦਾਲੀ ਓਏ, ਕਹੇ ਰਣਜੀਤ ਸਿੰਘ ਨੂੰ।
ਓ ਮਾਝਾ ਰਾੜ ਕੀ ਦੁਆਬਾ ਸਾਰਾ ਓਏ, ਸ਼ਹਿਰ ਕਲਾਨੌਰ ਸਾਂਭ ਲੈ।
ਬੱਲੇ
ਮੇਰਾ ਬਣ ਕੇ ਸੁੱਖਾਂ ਦੀ ਮਾਣ ਜ਼ਿੰਦਗੀ ਤੇ ਤਖਤ ਲਾਹੌਰ ਸਾਂਭ ਲੈ।
ਹੱਥ ਵੇਖ ਸ਼ਾਹਜਮਾਨ ਨਾ ਮਿਲਾ ਕੇ ਓਏ, ਜ਼ਿੰਦਗੀ ਦੀ ਭੁੱਖ ਮਿਟ ਜੂ, ਤੇ ਨਾ ਪੀੜੀਆਂ ਵੇਖ ਲਿਆ ਲੜ ਕੇ ਤੇ ਐਦੂ ਅੱਗੇ ਦੁੱਖ ਮਿਟ ਜੂ।
ਓ ਜਿਹੜੇ ਉੱਡਦੇ ਨੇ ਵਿੱਚ ਅਸਮਾਨ ਦੇ ਓਏ, ਗੁੱਡਿਆਂ ਦੀ ਡੋਰ ਸਾਂਭ ਲੈ। ਮੇਰਾ ਬਣ ਕੇ ਸੁੱਖਾਂ ਦੀ ਮਾਣ ਜ਼ਿੰਦਗੀ ਤੇ ਤਖਤ ਲਾਹੌਰ ਸਾਂਭ ਲੈ।
ਜੋਗੀ ਕੋਮਲ ਤੇ ਮੱਖਣ ਸੁਲੱਖਣੇ ਓਏ, ਗਾਉਣ ਨੇ ਤਵਾਰਾਂ ਤੇਰੀਆਂ। ਜੋਗੀ ਕੋਮਲ ਤੇ ਮੱਖਣ ਸੁਲੱਖਣੇ ਬਈ, ਗਾਉਣ ਨੇ ਤਵਾਰਾਂ ਤੇਰੀਆਂ। ਤੈਨੂੰ ਬਾਦਸ਼ਾਹ ਪੰਜਾਬ ਦਾ ਮੈਂ ਮੰਨ ਲਊ ਤੇ ਗੱਲਾਂ ਮੰਨ ਲੈਂਦੇ ਮੇਰੀਆਂ।
ਓ ਵੇਲਾ ਲੰਘਣਾ ਜੇ ਮੱਖਣ ਸੁਲੱਖਣਾ, ਵੇਲਾ ਲੰਘਣਾ ਜੇ ਮੱਖਣ ਸੁਲੱਖਣਾ ਓਏ, ਹਿੱਸੇ ਆਉਂਦਾ ਟੋਰ ਸਾਂਭ ਲੈ। ਮੇਰਾ ਬਣ ਕੇ ਸੁੱਖਾਂ ਦੀ ਮਾਣ ਜ਼ਿੰਦਗੀ ਤੇ ਤਖਤ ਲਾਹੌਰ ਸਾਂਭ ਲੈ।
ਹੁਣ ਕਈ ਲੋਕੀ ਮੇਰੇ ਤੇ ਸਵਾਲ ਕਰਨਗੇ ਕਿ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਨੂੰ ਡਰ ਕੀ ਸੀ ਜਿਹੜਾ ਰਾਜੇ ਰਣਜੀਤ ਸਿੰਘ ਨਾਲ ਸੁਲ੍ਹਾ ਕਰਨੀ ਚਾਹੁੰਦਾ ਸੀ? ਕਹਾਣੀ ਉਹ ਹੈ, ਜਦੋਂ ਇਹ ਆਇਆ ਚੜ੍ਹ ਕੇ ਸ਼ਾਹਜਮਾਨ ਤੇ ਸਿੱਖਾਂ ਨੇ ਇਹਦੀ ਕੋਈ ਪੇਸ਼ ਨਾ ਜਾਣ ਦਿੱਤੀ, ਇਹਨੂੰ ਪੰਜਾਬ ਦੀ ਧਰਤੀ ਵੱਲ ਵੇਖਣ ਨਹੀਂ ਦਿੱਤਾ। ਤਿੰਨੇ ਵਾਰਾਂ ਇਹਨਾਂ ਨੇ ਅਟਕ ਤੋਂ ਪਰਾਂ ਭਜਾ ਦਿੱਤਾ। ਇਹ ਚੌਥੀ ਵਾਰ ਆਇਆ, ਸੋਚਦਾ ਸੀ ਜੇ ਰਾਜਾ ਰਣਜੀਤ ਸਿੰਘ ਨਾਲ ਸੁਲ੍ਹਾ ਕਰ ਲਈ ਜਾਏ, ਇਹ ਮੇਰੇ ਵੱਲ ਹੋ ਜਾਏ, ਸ਼ਾਇਦ ਸਿੱਖਾਂ ਦੀ ਤਾਕਤ ਕਮਜ਼ੋਰ ਹੋਵੇ, ਮੈਂ ਕਾਮਯਾਬ ਹੋ ਸਕਾਂ। ਇਸ ਵਾਸਤੇ ਰਣਜੀਤ ਸਿੰਘ ਨੂੰ ਆਪਣੇ ਨਾਲ ਜੋੜਨ ਲਈ ਇਸ ਨੇ ਇਹ ਚਿੱਠੀ ਲਿਖੀ। ਜਦੋਂ ਰਾਜੇ ਰਣਜੀਤ ਸਿੰਘ ਨੇ, ਅਜੇ ਰਾਜਾ ਰਣਜੀਤ ਸਿੰਘ ਰਾਜਾ ਨਹੀਂ ਬਣਿਆ, ਸਰਦਾਰ ਰਣਜੀਤ ਸਿੰਘ ਹੈ, ਇਹਨੇ ਚਿੱਠੀ ਪੜ੍ਹੀ। ਜਿਸ ਵੇਲੇ ਹਲਕਾਰੇ ਨੇ ਆਖਿਆ, ਜਨਾਬ ਮੈਨੂੰ ਕੀ ਹੁਕਮ ਹੈ? ਰਣਜੀਤ ਸਿੰਘ ਨੇ ਆਖਿਆ, ਮਿਲਾਂਗੇ। ਹਲਕਾਰੇ ਨੇ ਆਖਿਆ, ਜਨਾਬ ਕਿੱਥੇ ਮਿਲੋਗੇ, ਕਦੋਂ ਮਿਲੋਗੇ, ਕਿਸ ਤਾਰੀਖ ਨੂੰ ਮਿਲੋਗੇ, ਮੈਨੂੰ ਥਾਂ ਦੱਸੋ। ਰਣਜੀਤ ਸਿੰਘ ਨੇ ਆਖਿਆ, ਮਿਲਾਂਗੇ ਜ਼ਰੂਰ, ਪਰ ਕਹਿ ਦੇਈਂ ਅਬਦਾਲੀ ਦੇ ਪੋਤਰੇ ਨੂੰ, ਉਹਨੂੰ ਮੈਦਾਨ ਵਿੱਚ ਮਿਲਾਂਗੇ, ਉਹਨੂੰ ਤਲਵਾਰ ਲੈ ਕੇ ਮਿਲਾਂਗੇ, ਉਹਦੇ ਨਾਲ ਹੱਥ ਨਹੀਂ ਮਿਲਾਵਾਂਗੇ, ਉਹਦਾ ਖੰਡੇ ਨਾਲ ਸਵਾਗਤ ਕਰਾਂਗੇ। ਰਣਜੀਤ ਸਿੰਘ ਨੇ ਜਿਹੜਾ ਜਵਾਬ ਦਿੱਤਾ, ਮੱਖਣ ਸੁਲੱਖਣ ਤੇ ਕੋਮਲ ਐਉਂ ਬਿਆਨ ਕਰ ਰਹੇ ਹਨ।
ਮਿਲ ਗਈ ਆ ਚਿੱਠੀ ਅਸਾਂ ਨੂੰ ਜਨਾਬ ਦੀ, ਤੇਰੇ ਨਾਲ ਗੱਲ ਕਰਾਂਗੇ ਹਿਸਾਬ ਦੀ, ਉਹ ਤੇਰੇ ਨਾਲ ਗੱਲ ਕਰਾਂਗੇ ਹਿਸਾਬ ਦੀ।
ਉਹ ਸੂਰਮੇ ਦੀ ਸੱਚ ਚਾਹੀਦਾ ਜ਼ਬਾਨ ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ।
ਮਿਲ ਗਈ ਆ ਚਿੱਠੀ ਅਸਾਂ ਨੂੰ ਜਨਾਬ ਦੀ, ਤੇਰੇ ਨਾਲ ਗੱਲ ਕਰਾਂਗੇ ਹਿਸਾਬ ਦੀ, ਉਹ ਤੇਰੇ ਨਾਲ ਗੱਲ ਕਰਾਂਗੇ ਹਿਸਾਬ ਦੀ।
ਉਹ ਸੂਰਮੇ ਦੀ ਸੱਚ ਚਾਹੀਦਾ ਜ਼ਬਾਨ ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ।
ਬਾਬਾ ਤੇਰਾ ਅਸਾਂ ਜਦੋਂ ਦਾ ਭਜਾਇਆ ਏ, ਲੋਕਾਂ ਕੋਲੋਂ ਪੁੱਛ ਮੁੜ ਕੇ ਨਾ ਆਇਆ ਏ, ਉਹ ਲੋਕਾਂ ਕੋਲੋਂ ਪੁੱਛ ਮੁੜ ਕੇ ਨਾ ਆਇਆ ਏ।
ਉਹ ਤੇਰੇ ਜੋਗਾ ਸੌਦਾ ਰੱਖਿਆ ਦੁਕਾਨ 'ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ 'ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ 'ਚ।
ਚਾਹੁੰਨਾ ਤੂੰ ਇਲਾਕੇ ਮੱਲਣਾ ਬਗਾਨਿਆਂ ਨੂੰ, ਅਸੀਂ ਤੇਰੇ ਫੇਲ ਕਰਾਂਗੇ ਨਿਸ਼ਾਨਿਆਂ ਨੂੰ, ਓਏ ਅਸੀਂ ਤੇਰੇ ਫੇਲ ਕਰਾਂਗੇ ਨਿਸ਼ਾਨਿਆਂ ਨੂੰ।
ਉਹ ਵੇਖ ਲਾਂਗੇ ਕਿੰਨੀ ਜੁਰਤ ਪਠਾਨ 'ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ 'ਚ, ਓ ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ 'ਚ।
ਆਕੀ ਖਾਨ ਖਾਨਾ ਗੋਡੀਆਂ ਲਵਾ ਲਾਂਗੇ, ਓਏ ਆਕੀ ਖਾਨ ਖਾਨਾ ਗੋਡੀਆਂ ਲਵਾ ਲਾਂਗੇ, ਪੁੱਤਰ ਅਸਾਂ ਨਾ ਢਾਕ ਨੱਥ ਪਾ ਲਾਂਗੇ, ਓ ਪੁੱਤਰ ਆਸਾਂ ਨਾ ਢਾਹ ਕੇ ਨੱਥ ਪਾ ਦਾਂਗੇ।
ਉਹ ਅੱਖੀਂ ਅੱਗ ਵੇਖੀ ਖਾਲਸੇ ਦੇ ਬਾਣ ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ।
ਧਰਤੀ ਪੰਜਾਬ ਗੁਰੂਆਂ ਦੇ ਪੀਰਾਂ ਦੀ, ਦਵਾਂਗੇ ਸਲਾਮੀ ਗੋਲੀ ਨਾ ਤੇ ਤੀਰਾਂ ਦੀ, ਤੈਨੂੰ ਦਵਾਂਗੇ ਸਲਾਮੀ ਗੋਲੀ ਨਾ ਤੇ ਤੀਰਾਂ ਦੀ।
ਉਹ ਤੀਰ ਮਾਰੂ ਤੇਰੇ ਕੰਨਾਂ ਦੇ ਨਿਸ਼ਾਨ ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ।
ਨਿਉਂਦੇ ਦੇ ਹਿਸਾਬ ਨਾਲ ਭਾਜੀ ਮੋੜਾਂਗੇ, ਵੱਡੇ ਅਭਿਮਾਨੀਆਂ ਦੇ ਮਾਣ ਤੋੜਾਂਗੇ, ਉਹ ਵੱਡੇ ਅਭਿਮਾਨੀਆਂ ਦੇ ਮਾਣ ਤੋੜਾਂਗੇ।
ਉਹ ਕਰੀਏ ਨਾ ਵਾਅਦਾ ਲਿਖਿਆ ਕੁਰਾਨ ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ, ਓਏ ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ।
ਮਿਲੀਆਂ ਨੇ ਮਾਈਆਂ ਤੈਨੂੰ ਬਾਹੂ ਨਹੀਂ ਮਿਲੇ, ਜੱਟ ਮਾਰ ਹੱਟੇ ਮਿਲੇ ਪਾਉ ਨਹੀਂ ਮਿਲੇ, ਉਹ ਜੱਟ ਮਾਰ ਹੱਟੇ ਮਿਲੇ ਪਾਉ ਨਹੀਂ ਮਿਲੇ।
ਉਹ ਘੱਟ ਨਾ ਗਿਣੇਗਾ ਖਾਲਸੇ ਦੇ ਦਾਨ ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ।
ਛੇਤੀ ਛੇਤੀ ਆ ਜਾ ਕਾਹਨੂੰ ਦੇਰ ਲਾਉਣੀ ਆ, ਬੀਤ ਗਈ ਘੜੀ ਨਾ ਬਾਰ ਬਾਰ ਆਉਣੀ ਆ, ਉਹ ਨਿਉਂਦੇ ਦੇ ਹਿਸਾਬ ਨਾਲ ਭੱਜ ਪਾਉਣੀ ਆ।
ਤੇਰਾ ਕੋ ਗਵਾਈ ਜਨ ਪੀਰ ਖਾਨ ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ।
ਟੱਪ ਕੇ ਅਟਕ ਪਾਰੋਂ ਲੰਘੋ ਤਾਂ ਸਹੀ, ਓ ਟੱਪ ਕੇ ਅਟਕ ਪਾਰੋਂ ਲੰਘੋ ਤਾਂ ਸਹੀ, ਗਿੱਦੜੋ ਸ਼ੇਰਾਂ ਦੇ ਸਾਵੇਂ ਖੰਗੋ ਤਾਂ ਸਹੀ, ਗਿੱਦੜੋ ਸ਼ੇਰਾਂ ਦੇ ਸਾਵੇਂ ਖੰਗੋ ਤਾਂ ਸਹੀ।
ਪੰਜਾਬ ਦੀ ਨੀ ਜਾਨ ਤੁਸਾਂ ਦੇ ਬਿਆਨ ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ।
ਜੋਗੀ ਕੈਸ ਲੱਖਣਾ ਬਣੇ ਜੇ ਜਾਣ ਲੈ, ਹੋਣੀ ਤਾਂ ਟਲੇ ਜੇ ਵਕਤ ਪਛਾਣ ਲੈ, ਹੋਣੀ ਤਾਂ ਟਲੇ ਜੇ ਵਕਤ ਪਛਾਣ ਲੈ।
ਉਹ ਪੈਰ ਦੀ ਧਰੀ ਦਾ ਪੂਰੇ ਮਕਾਨ ਚ, ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ, ਓਏ ਮਿਲਾਂਗੇ ਜ਼ਰੂਰ ਮਿਲਾਂਗੇ ਮੈਦਾਨ ਚ।
ਹਿੰਦੁਸਤਾਨ ਦਾ ਇਤਿਹਾਸ ਪੜ੍ਹੀਏ ਤੇ ਮਨ ਬੜਾ ਸੋਚਾਂ ਵਿੱਚ ਪੈ ਜਾਂਦਾ ਹੈ। ਜੇ ਚਾਰ ਅਬਦਾਲੀ ਆਏ ਤੇ ਲੁੱਟ ਕੇ ਲੈ ਗਏ, ਜੇ ਪੰਜ ਅਬਦਾਲੀ ਆਏ ਤੇ ਲੁੱਟ ਕੇ ਲੈ ਗਏ। ਉਹ ਹਿੰਦੁਸਤਾਨ ਚੋਂ ਸੋਨਾ ਚਾਂਦੀ ਦੀਆਂ ਪੰਡਾਂ ਬੰਨ੍ਹ ਕੇ ਲੈ ਗਏ, ਹਿੰਦੁਸਤਾਨ ਦਾ ਹੁਸਨ ਬੰਨ੍ਹ ਕੇ ਲੈ ਗਏ, ਹਿੰਦੁਸਤਾਨ ਦਾ ਸੋਨਾ ਤੇ ਚਾਂਦੀ ਲੁੱਟ ਕੇ ਲੈ ਗਏ। ਕਿਸੇ ਨੇ ਨਹੀਂ ਰੋਕਿਆ, ਨਾ ਕਿਸੇ ਜਾਤ ਮਰਹੱਟੇ ਨੇ ਰੋਕਿਆ, ਨਾ ਰਾਜਪੂਤ ਨੇ ਰੋਕਿਆ, ਨਾ ਕਿਸੇ ਜਰਵਾਣੇ ਨੂੰ ਕਿਨੇ ਰੋਕਿਆ। ਇਹ ਤੇ ਸੀਸਾਂ ਦੇਣ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੂੰ। ਇੱਕ ਸ਼ਾਇਰ ਨੇ ਬੜਾ ਠੀਕ ਲਿਖਿਆ, ਜ਼ੁਲਮ ਕਮਾਏ ਜਾਤੇ, ਮੰਦਰ ਗਿਰਾਏ ਜਾਤੇ, ਕੇਸ ਕਟਵਾਏ ਜਾਤੇ, ਤੁਰਕ ਬਣਾਏ ਜਾਤੇ, ਤੀਸਰਾ ਪੰਥ ਜੇ ਨਾ ਸਾਜਦਾ ਗੋਬਿੰਦ ਸਿੰਘ, ਸੱਚ ਕਰ ਮਾਨੋ ਹਿੰਦੂ ਦੇਸ਼ ਦੀਨ ਚ ਲਿਆਏ ਜਾਤੇ। ਇਹ ਤਾਂ ਕਮਜ਼ੋਰਾਂ ਦਾ ਦੇਸ਼ ਸੀ, ਇਹ ਤਾਂ ਦੇਵਤਿਆਂ ਦਾ ਦੇਸ਼ ਸੀ, ਇਹ ਤਾਂ ਸਾਧਾਂ ਦਾ ਦੇਸ਼ ਸੀ। ਸੀਸਾਂ ਦੇਣ ਕਲਗੀਆਂ ਵਾਲੇ ਪਾਤਸ਼ਾਹ ਨੂੰ, ਜਿਨ੍ਹਾਂ ਅੰਮ੍ਰਿਤ ਦੀ ਦਾਤ ਤਿਆਰ ਕਰਕੇ ਛਕਾ ਕੇ ਗਿੱਦੜਾਂ ਨੂੰ ਸ਼ੇਰਾਂ ਦਾ ਜਾਮਾ ਪਵਾ ਦਿੱਤਾ। ਇੱਕ ਵਾਰ ਅਹਿਮਦ ਸ਼ਾਹ ਅਬਦਾਲੀ ਨੇ ਆਪਣੇ ਰਿਪੋਰਟਰ ਨੂੰ ਪੁੱਛਿਆ ਵੀ ਇਹ ਜਿਹੜੀ ਕੌਮ, ਜਿਹੜੇ ਲੋਕ ਸਾਡੇ ਤੇ ਹੱਲਾ ਕਰਦੇ ਨੇ, ਕੌਣ ਨੇ? ਅਹਿਮਦ ਸ਼ਾਹ ਅਬਦਾਲੀ ਦੇ ਸੈਕਟਰੀ ਨੇ ਆਖਿਆ, ਜਨਾਬ ਇਹ ਸੱਗ ਨੇ। ਸੱਗ ਫਾਰਸੀ ਦਾ ਅੱਖਰ ਹੈ, ਇਹਦਾ ਅਰਥ ਹੈ ਕੁੱਤਾ। ਅਹਿਮਦ ਸ਼ਾਹ ਅਬਦਾਲੀ ਨੇ ਸੁਣਿਆ ਹੈ ਇਹ ਐਸੇ ਕੌੜੇ ਨੇ। ਇਹਨਾਂ ਆਖਿਆ ਹੈਣ ਤੇ ਸੱਗ, ਪਰ ਅਖਲਾਕੀ ਬੜੇ ਨੇ ਬਾਦਸ਼ਾਹ। ਇਹਨਾਂ ਨੂੰ ਇੱਕ ਰੋਟੀ ਮਿਲ ਜਾਏ ਇਹ ਉਹ ਵੰਡ ਕੇ ਖਾਂਦੇ ਨੇ। ਇਹ ਧੀਆਂ ਭੈਣਾਂ ਲੋਕਾਂ ਦੀਆਂ ਦੀ ਇੱਜ਼ਤ ਬਚਾਉਂਦੇ ਨੇ, ਇਹ ਗਰੀਬ ਦੀ ਮਦਦ ਕਰਦੇ ਨੇ। ਆਪਣੀ ਕਲਮ ਨਾਲ ਆਪਣੀ ਡਾਇਰੀ 'ਚ ਅਹਿਮਦ ਸ਼ਾਹ ਅਬਦਾਲੀ ਲਿਖਦਾ, ਆਪਣੇ ਸੈਕਟਰੀ ਨੂੰ ਕਹਿੰਦਾ, ਐਸੇ ਲੋਕ ਜਿਹੜੇ ਇਸ ਤਰ੍ਹਾਂ ਦੇ ਅਖਲਾਕੀ ਨੇ, ਮੇਰੀ ਜ਼ੁਬਾਨ ਕਹਿੰਦੀ ਹੈ, ਮੇਰੀ ਨਿਗਾਹ ਕਹਿੰਦੀ ਹੈ, ਮੇਰੀ ਸੋਚ ਕਹਿੰਦੀ ਹੈ, ਇਹ ਕਿਸੇ ਦਿਨ ਨੂੰ ਹਿੰਦੁਸਤਾਨ ਦੇ ਬਾਦਸ਼ਾਹ ਬਣਨਗੇ।
ਆਪਣਾ ਜਿਹਦਾ ਇਤਿਹਾਸ ਨਹੀਂ ਲੋ ਦਿੰਦਾ, ਸੂਰਜ ਚੜ੍ਹਿਆ ਵੀ ਉਹਦੀ ਸਵੇਰ ਕੋਈ ਨਹੀਂ। ਜਿਹਦੇ ਕੋਲ ਨੇ ਮੜੀਆਂ ਸ਼ਹੀਦਾਂ ਦੀਆਂ, ਉਸ ਕੌਮ ਲਈ ਕਿਤੇ ਹਨੇਰ ਕੋਈ ਨਹੀਂ। ਝੱਖੜ ਲੱਖ ਝੁੱਲੇ ਤੇ ਇਨਕਲਾਬ ਆਵੇ, ਅਰਸ਼ ਫਰਸ਼ ਦੀ ਮਿੱਟੀ ਉਡਾਉਣ ਵਾਲਾ, ਤੇਰੇ ਸੋਹਣੇ ਸ਼ਹੀਦਾਂ ਦੇ ਖੂਨ ਉੱਤੇ ਕੋਈ ਨਹੀਂ ਜੰਮਿਆ ਧੂੜ ਵੀ ਪਾਉਣ ਵਾਲਾ।
ਸ਼ਾਹ ਜਮਾਨ ਦੇ ਏਲਚੀ ਨੂੰ ਰਣਜੀਤ ਸਿੰਘ ਨੇ ਚਿੱਠੀ ਦੇ ਕੇ ਵਾਪਸ ਤੋਰ ਦਿੱਤਾ। ਹੁਣ ਸ਼ਾਹ ਜਮਾਨ ਉਸ ਵੇਲੇ ਦੀ ਉਡੀਕ ਵਿੱਚ ਹੈ, ਮੈਂ ਕਦੋਂ ਪੰਜਾਬ ਨੂੰ ਲੁੱਟਾਂ, ਮੇਰਾ ਜਵਾ ਕਦੋਂ ਪੰਜਾਬ ਤੇ ਬੈਠੇ। ਇੱਕ ਦਿਨ ਏਲਚੀ ਨੇ ਆਣ ਕੇ ਰਣਜੀਤ ਸਿੰਘ ਨੂੰ ਕਿਹਾ, ਓਏ ਸਰਦਾਰ ਰਣਜੀਤ ਸਿੰਘਾ, ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਫਿਰ ਪੰਜਾਬ ਦੀ ਧਰਤੀ ਤੇ ਚੜ੍ਹ ਕੇ ਆ ਰਿਹਾ ਹੈ। ਅਹਿਮਦ ਸ਼ਾਹ ਅਬਦਾਲੀ ਦੇ ਇਸ ਬੰਦੇ ਦੀ ਗੱਲ ਸੁਣ ਕੇ ਰਾਜੇ ਰਣਜੀਤ ਸਿੰਘ ਨੇ ਆਖਿਆ, ਆ ਰਿਹਾ ਅਬਦਾਲੀ ਦਾ ਪੋਤਰਾ? ਇਹਨੇ ਆਖਿਆ, ਹਾਂ ਜਨਾਬ, ਅਬਦਾਲੀ ਦਾ ਪੋਤਰਾ ਆ ਰਿਹਾ ਹੈ। ਰਣਜੀਤ ਸਿੰਘ ਨੇ ਕਿਹਾ, ਆ ਰਿਹਾ ਤੇ ਸ਼ਿਕਾਰ ਮਾਰ ਥੱਲੇ ਆਉਣ ਦਿਓ। ਰਣਜੀਤ ਸਿੰਘ ਨੇ ਜਿਵੇਂ ਆਪਣੇ ਮੂੰਹ ਚੋਂ ਜਵਾਬ ਦਿੱਤਾ, ਉਸ ਵੇਲੇ ਦਾ ਸੀਨ ਮੇਰੇ ਸਾਥੀ ਐਉਂ ਬਿਆਨ ਕਰ ਰਹੇ ਹਨ।
ਤਿੰਨ ਵਾਰੀ ਪਹਿਲਾਂ ਜਿਸ ਨੂੰ ਭਜਾਇਆ ਏ, ਚੌਥੀ ਵਾਰ ਫੇਰ ਚੜ੍ਹ ਕੇ ਉਹ ਆਇਆ ਏ।
ਜਰਾ ਅੱਟੇ ਕੋ ਲੰਘਾਉਣ ਦਿਓ, ਆ ਰਿਹਾ ਸ਼ਿਕਾਰ ਮਾਰ ਹੇਠ ਆਉਣ ਦਿਓ।
ਉਹ ਤਿੰਨ ਵਾਰ ਪਹਿਲਾਂ ਜਿਸ ਨੂੰ ਭਜਾਇਆ ਏ, ਚੌਥੀ ਵਾਰ ਫੇਰ ਚੜ੍ਹ ਕੇ ਉਹ ਆਇਆ ਏ।
ਜਰਾ ਅੱਟੇ ਕੋ ਲੰਘਾਉਣ ਦਿਓ, ਆ ਰਿਹਾ ਸ਼ਿਕਾਰ ਮਾਰ ਹੇਠ ਆਉਣ ਦਿਓ।
ਰੋਕ ਦਿਆਂਗੇ ਲੁੱਟ ਕਰਨੋਂ ਲਟੇਰੇ ਨੂੰ, ਸੰਗਿਓ ਫੜਾਂਗੇ ਮੌਸਮੀ ਬਟੇਰੇ ਨੂੰ।
ਹਾਲੇ ਉਹਨੂੰ ਖੁਸ਼ੀ ਚੜਾਈ ਲਾਉਣ ਦਿਓ, ਆ ਰਿਹਾ ਸ਼ਿਕਾਰ ਮਾਰ ਹੇਠ ਆਉਣ ਦਿਓ।
ਅਹਿਮਦ ਦਾ ਪੋਤਾ ਪੁੱਤਰ ਤੈਮੂਰ ਦਾ, ਅੱਲਾ ਦਾ ਉਪਾਸ਼ਕ ਪੁਜਾਰੀ ਹੂਰ ਦਾ।
ਹਿੱਸੇ ਆਉਂਦਾ ਮਾਲ ਛਕਣ ਛਕਾਉਣ ਦਿਓ, ਆ ਰਿਹਾ ਸ਼ਿਕਾਰ ਮਾਰ ਹੇਠ ਆਉਣ ਦਿਓ।
ਈਦ ਵਾਲੇ ਦਿਨ ਬੱਕਰੇ ਦੀ ਬਲੀ ਜੋ, ਦੁੰਬਿਆਂ ਦੀ ਜਿੰਦ ਦੀ ਦੁਪਹਿਰ ਢਲੀ ਜੋ।
ਉਹ ਸਮਾਂ ਆਏ ਸੀਸ ਆਪੇ ਹੀ ਚੁਕਾਉਣ ਦਿਓ, ਆ ਰਿਹਾ ਸ਼ਿਕਾਰ ਮਾਰ ਹੇਠ ਆਉਣ ਦਿਓ।
ਰੇਗ ਮਰਾਂ ਨਾਲ ਚਮਕਾ ਲੋ ਝੰਡੀਆਂ, ਧੂਫ ਦੇ ਕੇ ਗਲਾਂ ਵਿੱਚ ਪਾ ਲੋ ਝੰਡੀਆਂ।
ਉਹ ਸੂਰਮਿਆਂ ਨੂੰ ਤੇਗਾਂ ਤੋਂ ਜੰਗਾਲ ਲਾਉਣ ਦਿਓ, ਆ ਰਿਹਾ ਸ਼ਿਕਾਰ ਮਾਰ ਹੇਠ ਆਉਣ ਦਿਓ।
ਖਾਲਸਾ ਜੀ ਫੁੱਲ ਕਰ ਲੋ ਤਿਆਰੀਆਂ, ਫੇਲ ਕਰੋ ਵੈਰੀ ਦੀਆਂ ਚਾਲਾਂ ਸਾਰੀਆਂ।
ਉਹ ਵੈਰੀਆਂ ਨੂੰ ਅੱਲਾ ਰੁੱਸਿਆ ਮਨਾਉਣ ਦਿਓ, ਆ ਰਿਹਾ ਸ਼ਿਕਾਰ ਮਾਰ ਹੇਠ ਆਉਣ ਦਿਓ।
ਖਾਨਾਂ ਦਾ ਹਿਸਾਬ ਮੋੜੀਏ ਨਿਬੇੜ ਕੇ, ਪਛੋਤਾਣ ਵੈਰ ਸਿੱਖਾਂ ਨਾਲ ਸਹੇੜ ਕੇ।
ਉਹ ਮੌਤ ਖਾਰੇ ਚੜ੍ਹ ਕੇ ਉਹਨਾਂ ਨੂੰ ਨਹਾਉਣ ਦਿਓ, ਆ ਰਿਹਾ ਸ਼ਿਕਾਰ ਮਾਰ ਹੇਠ ਆਉਣ ਦਿਓ।
ਕਹਿੰਦਾ ਜਿਹੜਾ ਮਾਰ ਕੇ ਮਕਾਉਣਾ ਸਿੱਖਾਂ ਨੂੰ, ਕਹਿੰਦਾ ਜੋ ਲਾਹੌਰ ਚੋਂ ਭਜਾਉਣਾ ਸਿੱਖਾਂ ਨੂੰ।
ਉਹ ਬੋਲਦਾ ਜੋ ਹਾਲੇ ਉਹਨੂੰ ਫਰਮਾਉਣ ਦਿਓ, ਆ ਰਿਹਾ ਸ਼ਿਕਾਰ ਮਾਰ ਹੇਠ ਆਉਣ ਦਿਓ।
ਵਾਅਦੇ ਕਈ ਪਠਾਣਾ ਅੱਗੇ ਕੀਤੇ ਨੇ ਬੜੇ, ਅਸਾਂ ਘੁੱਟ ਸਬਰਾਂ ਦੇ ਪੀਤੇ ਨੇ ਬੜੇ।
ਉਹ ਹਾਲੇ ਉਹਨੂੰ ਕਲੇ ਸੁੱਤੀਆਂ ਜਗਾਉਣ ਦਿਓ, ਆ ਰਿਹਾ ਸ਼ਿਕਾਰ ਮਾਰ ਹੇਠ ਆਉਣ ਦਿਓ।
ਜੋਗੀ ਸਿੰਘਾ ਡੇਰੇ ਵਿੱਚ ਭੱਲ ਹੁੰਦੀ ਆ, ਹਰ ਗੱਲ ਹੌਸਲੇ ਨਾਲ ਹੱਲ ਹੁੰਦੀ ਆ।
ਮੱਖਣ ਸੁਲੱਖਣੇ ਨੂੰ ਟਾਰਾਂ ਲਾਉਣ ਦਿਓ, ਆ ਰਿਹਾ ਸ਼ਿਕਾਰ ਮਾਰ ਹੇਠ ਆਉਣ ਦਿਓ।
ਜਿਸ ਵੇਲੇ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਫੌਜੀ ਤਾਕਤ ਲੈ ਕੇ ਮਾਰੋ ਮਾਰ ਕਰਦਾ, ਲੈਫਟ ਟਰਾਈ ਕਰਦਾ ਚੜਿਆ ਆ ਰਿਹਾ ਸੀ, ਸਿੱਖਾਂ ਨੂੰ ਪਤਾ ਲੱਗਾ। ਯਾਦ ਰਹੇ ਮਿੱਤਰੋ, ਉਸ ਵੇਲੇ ਸਿੱਖ 11 ਮਿਸਲਾਂ ਦੀ ਸ਼ਕਲ ਵਿੱਚ ਵੰਡੇ ਹੋਏ ਸਨ ਤੇ 12ਵੀਂ ਮਿਸਲ ਅਜੇ ਵਜੂਦ ਵਿੱਚ ਨਹੀਂ ਸੀ ਆਈ। ਸ਼ੁਕਰ ਚੱਕੀਆਂ ਦੀ ਮਿਸਲ ਦਾ ਸਰਦਾਰ ਸੀ ਰਣਜੀਤ ਸਿੰਘ ਸਰਦਾਰ ਸ਼ੁਕਰ ਚੱਕੀਆ, ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ।
ਮਾਰੋ ਮਾਰ ਕਰਦਾ ਆ ਰਿਹਾ ਸੀ, ਲੈਫਟ ਟਰਾਈ ਕਰਦਾ ਆ ਰਿਹਾ ਸੀ। ਸਭ ਤਾਕਤਾਂ ਫੇਲ ਹੁੰਦੀਆਂ ਉਹਨੂੰ ਨਜ਼ਰ ਆ ਰਹੀਆਂ ਸਨ। ਜਿਸ ਵੇਲੇ ਮਾਰੋ ਮਾਰ ਕਰਦਾ ਲਾਹੌਰ ਦੇ ਏਰੀਏ ਵਿੱਚ ਪਹੁੰਚਾ, ਉਸ ਵੇਲੇ ਲਾਹੌਰ ਦੇ ਕਿਲ੍ਹੇ ਉੱਤੇ, ਲਾਹੌਰ ਦੇ ਤਖਤ ਉੱਤੇ ਭੰਗੀ ਮਿਸਲ ਦਾ ਕਬਜ਼ਾ ਸੀ। ਜਿਸ ਵੇਲੇ ਭੰਗੀ ਮਿਸਲ ਦੇ ਜਥੇਦਾਰਾਂ ਨੇ ਸੋਚਿਆ ਕਿ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਦੀ ਤਾਕਤ ਬਹੁਤੀ ਹੈ, ਉਹਨਾਂ ਨੀਤੀ ਤੋਂ ਕੰਮ ਲੈਣ ਲਈ ਲਾਹੌਰ ਦਾ ਕਿਲ੍ਹਾ ਖਾਲੀ ਕਰ ਦਿੱਤਾ। ਆਪਣੇ ਬੰਦਿਆਂ ਨੂੰ ਨਾਲ ਲੈ ਕੇ ਇਹਨਾਂ ਡੇਰਾ ਅੰਮ੍ਰਿਤਸਰ ਆ ਕੇ ਲਾ ਲਿਆ। ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਲਾਹੌਰ ਦੇ ਕਿਲ੍ਹੇ ਨੂੰ ਮੱਲ ਕੇ ਬਹਿ ਗਿਆ, ਸਰਦਾਰ ਰਣਜੀਤ ਸਿੰਘ ਨੇ ਕੁਝ ਸਿੱਖ ਆਗੂ ਇਕੱਠੇ ਕੀਤੇ, ਆਪਣੇ ਵਿਚਾਰ ਪੇਸ਼ ਕੀਤੇ ਤੇ ਆਖਿਆ, ਮਿੱਤਰੋ, ਹੁਣ ਸਮਾਂ ਹੈ, ਕਲਗੀਆਂ ਵਾਲੇ ਪਾਤਸ਼ਾਹ ਦੇ ਪੰਥ ਨੂੰ ਢਾਹ ਲੱਗਦੀ ਹੈ, ਆਓ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਨੂੰ ਭਜਾਈਏ। ਬਹੁਤ ਸਾਰੇ ਜਥੇਦਾਰਾਂ ਨੇ ਆਖਿਆ, ਰਣਜੀਤ ਸਿੰਘਾ, ਅਜੇ ਤਾਕਤ ਥੋੜ੍ਹੀ ਹੈ, ਅਜੇ ਮੁਕਾਬਲਾ ਕਰਨ ਦਾ ਵੇਲਾ ਨਹੀਂ, ਸਮਾਂ ਵਿਚਾਰਨਾ ਚਾਹੀਦਾ ਹੈ। ਪਰ ਰਾਜਾ ਰਣਜੀਤ ਸਿੰਘ ਨੇ 500 ਜਵਾਨ ਆਪਣੇ ਨੂੰ ਨਾਲ ਲੈ ਕੇ ਜਿਵੇਂ ਸ਼ਾਹ ਜਮਾਨ ਨੂੰ ਜਾ ਕੇ ਲਾਹੌਰ ਵੰਗਾਰਿਆ, ਜਿਵੇਂ ਸੰਮਣ ਬੁਰਜ ਦੇ ਥੱਲੇ ਜਾ ਕੇ ਲਲਕਾਰਿਆ, ਉਸ ਵੇਲੇ ਦਾ ਸੀਨ ਮੇਰੇ ਸਾਥੀ ਮੱਖਣ, ਸੁਲੱਖਣ ਤੇ ਕੋਮਲ ਐਉਂ ਬਿਆਨ ਕਰ ਰਹੇ ਹਨ ਜੀ।
ਜਦੋਂ ਕਰਤਾ ਲਾਹੌਰ ਨੂੰ ਖਾਲੀ ਭੰਗੀ ਸਰਦਾਰਾਂ ਨੇ ਕਿਲ੍ਹਾ ਮੱਲ ਕੇ, ਮੱਲ ਕੇ ਲਾਹੌਰ ਦਾ ਬਹਿ ਗਿਆ ਪੁੱਤ ਅਬਦਾਲੀ ਦਾ ਪਾਰੀ ਕਾਬਲ।
ਪਾਰੀ ਕਾਬਲੇ ਤੋਂ ਆਣ ਕੇ ਵੰਗਾਰੇ ਅਣਖ ਗੋਬਿੰਦ ਸਿੰਘ ਦੀ ਇਕੱਠੇ ਕਰਕੇ ਵਡੇਰਿਆਂ ਨੂੰ ਆਖਿਆ, ਜੋਧੇ ਰਣਜੀਤ ਸਿੰਘ ਨੇ ਸਾਨੂੰ ਚਾਹੀਦਾ,
ਸਾਨੂੰ ਚਾਹੀਦਾ, ਤਿਆਰੀ ਕਰ ਪੈਰੀਏ, ਮਿਲੂ ਨਾ ਵਕਤ ਬੀਤਿਆ ਬਹਿਣਾ ਡਰ ਕੇ, ਡਰ ਕੇ ਇਜਾਜ਼ਤ ਨਹੀਂ ਦੇਣ ਦੀ ਹਸਤੀ ਵਡੇਰਿਆਂ ਦੀ, ਜਿੰਨਾ ਸਿਰਾਂ ਤੋਂ,
ਜਿੰਨਾ ਸਿਰਾਂ ਉੱਤੋਂ ਖੋਪਰਾ ਲੋਹਾਰੇ ਮੰਨੀ ਨਹੀਂ ਵੈਰੀਆਂ ਦੀ, ਨਾਲ 500 ਜਵਾਨ ਨੂੰ ਲਈ ਕੇ ਕਰਤੀ ਚੜਾਈ ਸੂਰਮੇ ਕੋਲ ਸੰਮਣਾ।
ਕੋਲ ਸੰਮਣ ਬੁਰਜ ਦੇ ਜਾ ਕੇ ਗੋਲੀਆਂ ਦੀ ਵਾਲੀ ਝਾੜਤੀ ਓ। ਜਦੋਂ ਗੋਲੀਆਂ ਹਿੱਕਾਂ ਦੇ ਵਿੱਚ ਵੱਜੀਆਂ, ਪਹਿਰੇਦਾਰ ਸਾਰੇ ਲੇਟ ਗਏ ਸ਼ਾਹ ਜਮਾਨ ਦਾ।
ਓ ਸ਼ਾਹ ਜਮਾਨ ਦਾ ਪਿਆਰਾ ਜੇਰਾ, ਸ਼ਾਹ ਜਮਾਨ ਦਾ, ਜਮਾਨ ਦਾ ਪਿਆਰਾ ਜੇਰਾ ਮੱਥੇ ਲੱਗੇ ਖਾਲਸੇ ਦੇ, ਜਾਨ ਆਪਣੀ ਆਪਣੀ ਬਚਾਉਣ ਦੀ ਸੋਚੇ ਪੁੱਤਰ ਤੈਮੂਰ ਸ਼ਾਹ ਦਾ ਬਾਹਰ ਨਿਕਲ,
ਬਾਹਰ ਨਿਕਲ ਪਠਾਣੀ ਦਾ ਪੁੱਤਰਾ, ਬਾਹਰ ਨਿਕਲ, ਨਿਕਲ ਪਠਾਣੀ ਦਿਆ ਪੁੱਤਰਾ, ਖਾਲਸੇ ਜਕਾਰੇ ਛੱਡ ਦੇ, ਜਰਾ ਸ਼ਕਲ ਸ਼ਕਲ ਵਿਖਾਵੇ ਖਾਨਾ ਕਿਆ ਰਣਜੀਤ ਸਿੰਘ ਨੇ ਆਓ ਸਾਹਮਣੇ,
ਓ ਆਓ ਸਾਹਮਣੇ ਲੁਟੇਰਿਆ ਚੋਰਾ, ਖਾਲਸੇ ਦੇ ਜੋਰ ਵੇਖ ਲੈ, ਤੈਨੂੰ ਤੇਗ ਚੋਂ, ਤੇਗ ਵਿੱਚੋਂ ਦਰਸ਼ਨ ਕਰਾਂ ਹੂਰਾਂ ਤੇ ਪੱਛਰਾਂ ਦੇ ਕਿਸੇ ਚੰਦਰੇ।
ਕਿਸੇ ਚੰਦਰੇ ਵਾਰ ਤੈਨੂੰ ਜੰਮਿਆ ਸ਼ੋਧਿਆ ਬਦਲਣ ਨੇ ਓਏ, ਤੈਨੂੰ ਪਤਾ ਨਹੀਂ, ਪਤਾ ਨਹੀਂ ਮਝੈਲ ਮਾਝੇ ਵਸਦੇ ਸੂਰਮੇ ਦੁਖੀ ਦੇ ਦਰਦੀ ਕਿੱਥੇ ਬੈਰਿਓ।
ਓ ਕਿੱਥੇ ਬਹਿਰਿਓ ਮਾਰ ਦਰ ਵਾਜੇ ਬਾਰਿਆਂ ਨਜ਼ਾਰਾ ਵੇਖ ਲੈ। ਅਸੀਂ ਮਾਰ ਕੇ ਪੰਜਾਬ ਵਿੱਚੋਂ ਕੱਢਣਾ ਭੂਤਰੇ ਲੁਟੇਰਿਆਂ ਨੂੰ, ਤੈਨੂੰ ਬੂਹੇ ਤੇ,
ਤੈਨੂੰ ਬੂਹੇ ਉੱਤੇ ਆਣ ਕੇ ਵੰਗਾਰੇ, ਤੈਨੂੰ ਬੂਹੇ ਤੇ, ਬੂਹੇ ਉੱਤੇ ਆਣ ਕੇ ਵੰਗਾਰੇ ਪੁੱਤਰਾ ਚੜਤ ਸਿੰਘ ਦਾ, ਸ਼ਾਹ ਜਮਾਨ ਦਾ, ਜਮਾਨ ਦਾ ਹੌਸਲਾ ਹਾਰਿਆ ਗੁਰੂ ਜੀ ਦੇ ਖਾਲਸੇ ਅੱਗੇ ਜਾਪੇ ਦਿਲ ਬਈ।
ਓ ਜਾਪੇ ਦਿਲ ਧਰਤੀ ਦਾ ਧੜ ਕੇ ਖਾਲਸੇ ਦਾ ਰੋਬ ਵੇਖ ਕੇ ਐਸਾ ਖਾਨ ਵੀ ਖਾਨ ਖਾਲਸੇ ਤੋਂ ਡਰਿਆ ਬਾਹਰ ਵੀ ਨਾ ਝਾਕ ਸਕਿਆ, ਮੁੜੇ ਵਾਪਸ।
ਮੁੜੇ ਵਾਪਸ ਜਕਾਰੇ ਛੱਡ ਦੇ ਪੁੱਤ ਦਸਮੇਸ਼ ਗੁਰੂ ਦੇ ਫੁੱਲ ਵਾਰ ਦੇ, ਵਾਰ ਦੇ ਅੰਬਰ ਚੋਂ ਜਾਪੇ ਜਿੱਤ ਹੋਈ ਖਾਲਸੇ ਦੀ ਜਾਨ ਖੁਸ਼ੀ ਚਾ।
ਓ ਜਾਨ ਖੁਸ਼ੀ ਚ ਹਿਣਕਦੇ ਘੋੜੇ, ਜਾਨ ਖੁਸ਼ੀ ਚ ਹਿਣਕਦੇ ਘੋੜੇ, ਘੇਰਿਆ ਲਾਹੌਰ ਸ਼ਹਿਰ ਨੂੰ ਸਹਿਮੇ ਪੁੱਤ ਵੀ ਪੁੱਤ ਅਬਦਾਲੀਆਂ ਦੇ ਡਰ ਕੇ ਅੰਦਰ ਲਾਹੌਰ ਸ਼ਹਿਰ ਦੇ ਤੇਗ ਚਮਕੇ।
ਤੇਗ ਚਮਕੇ ਲਾਹੌਰ ਵਿੱਚ ਫੇਰੇ, ਤੇਗ ਚਮਕੇ ਚਮਕੇ ਲਾਹੌਰ ਦੇ ਚਫੇਰੇ ਜੋਧੇ ਜੰਗੀ ਖਾਲਸੇ ਦੀ ਸੁਬਹ ਸੂਰਜ, ਸੂਰਜ ਚੜਨ ਤੋਂ ਪਹਿਲਾਂ ਫੌਜਾਂ ਲੈ ਜਮਾਨ ਨੱਸ ਗਿਆ, ਐਸਾ ਨੱਸਿਆ
ਓ ਨੱਸਿਆ ਫੇਰ ਨਹੀਂ ਮੁੜਿਆ, ਨੱਸਿਆ ਨੱਸਿਆ ਫੇਰ ਨਹੀਂ ਮੁੜਿਆ ਪੁੱਤ ਅਬਦਾਲੀ ਦਾ। ਸਿੰਘ ਤਖਤ ਤਖਤ ਆਜ਼ਾਦੀ ਨਾਲ ਮੱਲਿਆ ਵਸਦੇ ਲਾਹੌਰ ਸ਼ਹਿਰ ਦਾ ਕੋਈ ਨੀ ਜੰਮਿਆ।
ਕੋਈ ਨਹੀਂ ਜੰਮਿਆ ਜਹਾਨ ਵਿੱਚ ਆਕੀ ਓਏ, ਕੋਈ ਨਹੀਂ ਜੰਮਿਆ, ਜੰਮਿਆ ਜਹਾਨ ਵਿੱਚ ਆਕੀ ਜੋ ਅੱਗੇ ਵਾਲੇ ਖਾਲਸੇ ਦੇ ਸਿਰ ਕਲਗੀ, ਕਲਗੀ ਸਜਾ ਕੇ ਫੱਬਿਆ ਪੁੱਤ ਮੈਂ ਦਾ ਰਾਜ ਕੌਰ ਦਾ ਮੱਥੇ ਤਿਲਕ।
ਓ ਮੱਥੇ ਤਿਲਕ ਰਾਜ ਦਾ ਲਾਇਆ ਬੇਦੀ ਬਾਬੇ ਸਾਹਿਬ ਸਿੰਘ ਨੇ, ਫੇਰ ਵੰਡ ਗਈ ਵੰਡ ਅਹੁਦਿਆਂ ਦੀ ਕੀਤੀ ਰਾਜੇ ਰਣਜੀਤ ਸਿੰਘ ਨੇ ਨੇਕ ਜਾਣ ਕੇ।
ਨੇਕ ਜਾਣ ਕੇ ਖਜ਼ਾਨਚੀ ਥਾਪਿਆ ਪੁੱਤਰ ਕਰਾਲਾਂ ਦਾ, ਤੋਪਖਾਨੇ ਦਾ, ਖਾਨੇ ਦਾ ਕਮਾਂਡਰ ਥਾਪਿਆ ਮਾਖੇ ਖਾਂ ਮੁਸਲਮਾਨ ਨੂੰ ਨੇਕ ਬਖਤਾ।
ਓ ਨੇਕ ਭਗਤ ਜੀਤੋ ਦੀਨਾ ਥਾਪਿਆ ਦੇਖਦਾ ਮੰਤਰੀ ਸੁਖੀ ਸਾਵੀ ਸਾਹ ਪਬਲਕ ਨੂੰ ਆਇਆ ਰਾਜ ਹੋਇਆ ਖਾਲਸੇ ਦਾ। ਹੁਣ ਕਿਸੇ ਨੂੰ,
ਹੁਣ ਕਿਸੇ ਨੂੰ ਲੁੱਟੂ ਨਾ ਕੋਈ, ਹੁਣ ਕਿਸੇ ਨੂੰ ਲੁੱਟੂ ਨਾ ਕੋਈ। ਕਿਆ ਰਣਜੀਤ ਸਿੰਘ ਨੇ ਪਾਏ ਖੁਸ਼ੀ ਚ, ਖੁਸ਼ੀ ਚ ਨਿਹੰਗ ਸਿੰਘਾਂ ਰਗੜੇ ਜੰਗਲਾਂ ਚ ਲੁਕਣੋਂ ਬਚੇ ਸੇਵਾ ਰੰਭਤੀ।
ਓ ਸੇਵਾ ਰੰਭਤੀ ਖਾਲਸੇ ਰਲ ਕੇ, ਸੇਵਾ ਰੰਭਤੀ, ਰੰਭਤੀ ਖਾਲਸੇ ਰਲ ਕੇ ਗੁਰਦੁਆਰੇ ਡੇਰਾ ਸਾਹਿਬ ਦੀ ਗੁਰੂ ਪੰਜਵੇਂ ਪੰਜਵੇਂ ਤਪੱਸਿਆ ਕੀਤੀ ਜਿੱਥੇ ਲੋਹਾਂ ਤੱਤੀਆਂ ਉੱਤੇ, ਜਿੱਥੇ ਚੰਦੂ ਨੂੰ,
ਜਿੱਥੇ ਚੰਦੂ ਨੂੰ ਸੀ ਨੱਥ ਪਾ ਲਿਆਂਦਾ ਓਏ, ਜਿੱਥੇ ਚੰਦੂ ਨੂੰ ਸੀ ਨੱਥ ਪਾ ਲਿਆਂਦਾ ਛੇਵੇਂ ਗੁਰੂ ਹਰਗੋਬਿੰਦ ਨੇ, ਜਿੱਥੇ ਚੰਦੂ ਦੀ ਮੌਤ ਸੀ ਹੋਈ ਉਸ ਭੜਪੂੰਦੇ ਤੋਂ ਉੱਥੇ ਰਾਜੇ ਬਈ,
ਓ ਉੱਥੇ ਰਾਜੇ ਰਣਜੀਤ ਸੋਹਣੇ ਆਖਿਆ, ਉੱਥੇ ਰਾਜੇ ਬਈ, ਰਾਜੇ ਰਣਜੀਤ ਸੋਹਣੇ ਆਖਿਆ ਮਿਲੂ ਇਨਸਾਫ ਸਭ ਨੂੰ। ਰਾਜ ਕਵੀ ਦਾ, ਕਵੀ ਦਾ ਬਖਸ਼ਿਆ ਰੁਤਬਾ ਉੱਥੇ ਸ਼ਾਹ ਮੁਹੰਮਦ ਨੂੰ, ਜਿਹਦਾ ਜੋਗੀ ਨੂੰ,
ਜਿਹਦਾ ਜੋਗੀ ਨੂੰ ਅਵਾਰਡ ਦਿੱਤਾ ਜੱਗ ਦੇ ਕਲਾਂ ਵਾਲਿਆਂ, ਉੱਥੇ ਖਾਲਸਾ ਖਾਲਸਾ ਅਦਾਲਤਾਂ ਕਰਦਾ ਓਏ
ਚੰਦੂ ਨੂੰ ਜਹਨਮ ਜਿੱਥੋਂ ਕੱਲਿਆ ਕੱਲਿਆ ਤਖਤ ਲਾਹੌਰ ਸ਼ਹਿਰ ਦਾ
ਸਿੰਘਾਂ ਮੱਲਿਆ।
ਐਡਾ ਅਮਨ ਦਾ ਰਾਜ, ਐਡਾ ਧਰਮ ਦਾ ਰਾਜ, ਐਡਾ ਇਨਸਾਫ ਦਾ ਰਾਜ ਮਹਾਰਾਜੇ ਰਣਜੀਤ ਸਿੰਘ ਨੇ ਕੀਤਾ ਕਿ ਕੋਈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਕੁੱਤੇ ਦੇ ਗਲੋਂ ਕੈਂਠਾ ਨਹੀਂ ਲਾਹ ਸਕਿਆ। ਇੱਕ ਦਿਨ ਇੱਕ ਮਿੱਤਰ ਮੈਨੂੰ ਕਹਿੰਦਾ, ਓਏ ਜੋਗੀ, ਮਹਾਰਾਜੇ ਰਣਜੀਤ ਸਿੰਘ ਦੇ ਰਾਜ ਵਿੱਚ ਤੇ ਹੁਣ ਦੇ ਰਾਜ ਵਿੱਚ ਕੀ ਫਰਕ ਹੈ? ਹੁਣ ਵਾਲਾ ਵੀ ਬਾਦਸ਼ਾਹ ਸਿੱਖ ਹੈ, ਹੁਣ ਵਾਲਾ ਮੁੱਖ ਮੰਤਰੀ ਸਿੱਖ ਹੈ, ਮਹਾਰਾਜਾ ਰਣਜੀਤ ਸਿੰਘ ਵੀ ਸਿੱਖ ਸੀ। ਮੈਂ ਕਿਹਾ, ਮਿੱਤਰਾ, ਭਾਵੇਂ ਮੁੱਖ ਮੰਤਰੀ ਸਿੱਖ ਹੈ, ਭਾਵੇਂ ਮਹਾਰਾਜਾ ਰਣਜੀਤ ਸਿੰਘ ਵੀ ਐਡਾ ਸੀ, ਪਰ ਫਰਕ ਬੜਾ ਸੀ ਮਿੱਤਰਾ। ਉਸ ਰਾਜ ਦੀ ਗੱਲ ਕੀ ਕਰਨੀ ਹੈ? ਇੱਕ ਵਾਰ ਰਾਜਾ ਰਣਜੀਤ ਸਿੰਘ ਨੇ ਕੁੱਤੇ ਦੇ ਗਲ ਛਟਾਂਕ ਸੋਨੇ ਦਾ ਕੈਂਠਾ ਬੰਨ੍ਹ ਕੇ ਲਾਹੌਰ ਦੇ ਬਾਜ਼ਾਰਾਂ ਵਿੱਚ ਛੱਡ ਦਿੱਤਾ। ਐਲਾਨ ਕੀਤਾ ਵੀ ਜੇ ਮੇਰੇ ਰਾਜ ਵਿੱਚ ਕੋਈ ਚੋਰ ਹੈ ਤੇ ਉਹ ਕੁੱਤੇ ਦੇ ਗਲੋਂ ਕੈਂਠਾ ਲਾਹ ਲਵੇ। ਇਤਿਹਾਸ ਕਹਿੰਦਾ ਹੈ, ਸਾਖੀ ਕਹਿੰਦੀ ਹੈ, ਇੱਕ ਹਫ਼ਤਾ ਅਵਾਰਾ ਕੁੱਤਾ ਲਾਹੌਰ ਦੇ ਬਾਜ਼ਾਰਾਂ 'ਚ ਫਿਰਦਾ ਰਿਹਾ, ਉਹ ਰੂੜੀਆਂ ਤੇ ਸੌਂਦਾ ਰਿਹਾ, ਉਹ ਹੋਟਲਾਂ ਤੇ ਸੌਂਦਾ ਰਿਹਾ। ਮਹਾਰਾਜੇ ਰਣਜੀਤ ਸਿੰਘ ਦੇ ਜਵੇ ਤੋਂ ਡਰਦਿਆਂ ਕਿਸੇ ਨੇ ਸੋਨੇ ਦਾ ਕੈਂਠਾ ਕੁੱਤੇ ਦੇ ਗਲੋਂ ਨਹੀਂ ਲਾਹਿਆ। ਉਸ ਮਿੱਤਰ ਨੂੰ ਆਖਿਆ, ਮਿੱਤਰਾ ਓਏ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਤੇ ਕੋਈ ਕੁੱਤੇ ਦੇ ਗਲੋਂ ਸੋਨੇ ਦਾ ਕੈਂਠਾ ਨਹੀਂ ਸੀ ਲਾਹ ਕੇ ਸਕਿਆ, ਜੇ ਹੁਣ ਪਰਖ ਕਰਨੀ ਹੈ ਤੇ ਘੁੰਗਰੂ ਪਿੱਤਲ ਦਾ ਕੁੱਤੇ ਦੇ ਗਲ ਬੰਨ੍ਹ ਕੇ ਛੱਡ ਦੇ, ਜੇ ਸਵੇਰ ਨੂੰ ਕੁੱਤਾ ਗਾਇਬ ਨਾ ਹੋ ਜੇ, ਜੇ ਕੁੱਤਾ ਹੀ ਨਾ ਲੁਕ ਜਾਏ ਤੇ ਮੈਨੂੰ ਜੋਗੀ ਨਾ ਆਖੀਂ। ਮਹਾਰਾਜੇ ਰਣਜੀਤ ਸਿੰਘ ਦੇ ਰਾਜ ਵਿੱਚ ਤੇ ਹੁਣ ਦੇ ਰਾਜ ਵਿੱਚ ਬੜਾ ਫਰਕ ਹੈ। ਦੂਜੀ ਕੈਸਟ ਦੀ ਉਡੀਕ ਕਰੋ, ਪਾਰਸ ਜੋਗੀ ਕੈਸਟ ਬਹੁਤ ਛੇਤੀ ਆ ਰਹੀ ਹੈ। ਮੈਂ ਸਰੋਤਿਆਂ ਦਾ ਧੰਨਵਾਦੀ ਹਾਂ, ਸਿੱਖ ਜਗਤ ਦਾ ਧੰਨਵਾਦੀ ਹਾਂ, ਆਪਣੀ ਕੌਮ ਦਾ ਧੰਨਵਾਦੀ ਹਾਂ। ਉਹਨਾਂ ਮੇਰੀਆਂ ਇੰਨੀਆਂ ਕੈਸਟਾਂ ਸੁਣੀਆਂ ਤੇ ਸੁਣ ਰਹੇ ਨੇ। ਜੇ ਕੋਈ ਅਯੋਗ ਗੱਲ ਕਹੀ ਗਈ ਹੋਏ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।